ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੇਂਡੂ ਘੁਮਾਣ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਕਰਦੇ ਹਾਂ ਜੀ ਆਪਣੇ ਅੱਜ ਦੇ ਬਲੌਗ ਦੀ ਸ਼ੁਰੂਆਤ। ਟਾਈਮ ਵੱਜ ਗਏ ਸੀ 5 ਤੇ ਮੈਂ ਸੋਚਿਆ ਚਲੋ ਬਲੌਗ ਬਣਾ ਲਈਏ, ਹਨਾ। ਅੱਜ ਦਾ ਬਲੌਗ ਹੈ ਜਿਹੜਾ ਥੋੜ੍ਹਾ ਜਿਹਾ ਜਾਣਕਾਰੀ ਭਰਪੂਰ ਹੋਣ ਵਾਲਾ ਹੈਗਾ ਤੁਹਾਡੇ ਲਈ, ਕਿਉਂਕਿ ਅੱਜ ਮੈਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਣ ਜਾ ਰਹੀ ਹਾਂ ਕੁਛ ਕੁ ਆਪਣੇ ਇੰਡੀਅਨ ਕਰੰਸੀ ਤੇ ਕੁਛ ਕੁ ਬਾਹਰਲੀ ਕਰੰਸੀਜ਼ ਦੇ, ਹਨਾ, ਸਿੱਕੇ ਤੇ ਨੋਟ, ਤੇ ਕੁਛ ਕੁ ਆਪਣੇ ਹਜੇ ਵੀ ਚੱਲ ਰਹੇ ਨੇ, ਹਨਾ, ਕੁਛ ਕੁ ਬੰਦ ਹੋ ਗਏ ਨੇ। ਤਾਂ ਉਹਦੇ ਕਰਕੇ ਤੁਸੀਂ ਬਣੇ ਰਹੋ ਜੀ ਬਲੌਗ ਦੇ ਵਿੱਚ ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ। ਇਹ ਨੇ ਜੀ 10 ਪੈਸੇ ਇੰਡੀਅਨ, ਜਿਹੜੇ ਕਿ ਇੱਕ ਸਕੀਮ ਦੇ ਤਹਿਤ ਜਾਰੀ ਕੀਤੇ ਹੋਏ ਨੇ, ਨਿਯੋਜਿਤ ਪਰਿਵਾਰ ਸਭ ਕੇ ਲਈ ਅਨਾਜ, ਮਤਲਬ ਕਿ ਫੈਮਿਲੀ ਪਲੈਨਿੰਗ ਦਾ ਜਿਹੜਾ ਪ੍ਰੋਗਰਾਮ ਹੈ, ਹਨਾ, ਉਹਦੇ ਤਹਿਤ ਜਾਰੀ ਕੀਤੇ ਹੋਏ ਨੇ ਇਹ 10 ਪੈਸੇ। ਇਹ ਵੀ ਨੇ ਜੀ 10 ਪੈਸੇ ਇੰਡੀਅਨ, ਇਹ ਜਾਰੀ ਕੀਤੇ ਹੋਏ ਨੇ ਜੀ 1988 ਦੇ ਵਿੱਚ, 1988 ਦੇ ਵਿੱਚ ਜਾਰੀ ਕੀਤੇ ਹੋਏ ਨੇ 10 ਪੈਸੇ ਇੰਡੀਅਨ। ਇਹ ਨੇ ਜੀ 20 ਪੈਸੇ, 1984 ਦੇ ਵਿੱਚ ਜਾਰੀ ਕੀਤੇ ਹੋਏ ਨੇ। 1984 ਦੇ ਨਾਲ ਸਿੱਖਾਂ ਦਾ ਤੇ ਪੰਜਾਬ ਦਾ ਗੂੜ੍ਹਾ ਸੰਬੰਧ ਹੈ, ਹਨਾ, ਤੇ 1984 ਵਿੱਚ ਇਹ ਜਾਰੀ ਕੀਤੇ ਹੋਏ ਨੇ 20 ਪੈਸੇ। ਇਹ ਨੇ ਜੀ 25 ਪੈਸੇ, ਜਿਹੜੇ ਜਾਰੀ ਕੀਤੇ ਹੋਏ ਨੇ ਜੀ 1989 ਦੇ ਵਿੱਚ, 25 ਪੈਸੇ ਜੀ। ਇਹ ਵੀ ਨੇ ਜੀ 25 ਪੈਸੇ 1973 ਦੇ ਵਿੱਚ ਜਾਰੀ ਕੀਤੇ ਹੋਏ, ਮਤਲਬ ਰੁਪਏ ਦਾ ਚੌਥਾ ਹਿੱਸਾ, ਹਨਾ, 25 ਪੈਸੇ। ਇਹ ਨੇ ਜੀ 50 ਪੈਸੇ, ਅੱਧਾ ਰੁਪਇਆ ਆਪਾਂ ਕਹਿ ਸਕਦੇ ਹਾਂ, ਹਨਾ, 1999 ਦੇ ਵਿੱਚ ਜਾਰੀ ਕੀਤੇ ਹੋਏ ਨੇ ਇਹ। ਪਹਿਲਾਂ ਵਾਲੇ ਟਾਈਮ ਦੇ ਵਿੱਚ ਤਾਂ, ਹਨਾ, 50 ਪੈਸੇ ਦੀਆਂ ਵੀ ਟੌਫੀਆਂ ਲੈ ਕੇ ਖਾ ਲੈਂਦੇ ਸੀ ਜਵਾਕ, ਤੇ ਹੁਣ ਤਾਂ ਰੁਪਈਏ ਵੀ ਨਹੀਂ ਲੈਂਦਾ ਕੋਈ ਜਵਾਕ, ਹਨਾ। ਤੇ ਇਹ ਹੈ ਜੀ 1/4 ਰੁਪਈ, ਮਤਲਬ ਚੌਥਾ ਹਿੱਸਾ ਰੁਪਈਏ ਦਾ, 1943 ਦਾ, ਵੰਡ ਤੋਂ ਮਤਲਬ ਪਹਿਲਾਂ ਦਾ, ਆਜ਼ਾਦੀ ਤੋਂ ਪਹਿਲਾਂ ਦਾ, ਹਨਾ, 1943 ਦੇ ਵਿੱਚ ਜਾਰੀ ਕੀਤਾ ਹੋਇਆ, ਕਿਸੇ ਕਿੰਗ ਦੁਆਰਾ ਜਾਰੀ ਕੀਤਾ ਹੋਇਆ, ਕਿੰਗ ਦੇ ਨਾਮ ਤੇ ਜਾਰੀ ਕੀਤਾ ਹੋਇਆ ਇਹ ਚੌਥਾ ਹਿੱਸਾ ਰੁਪਏ ਦਾ।
ਇਹ ਹੈ ਜੀ ਹਾਫ ਆਨਾ, ਹਨਾ, 1818 ਦਾ, ਜਿਹੜਾ ਕਿ ਸ਼ਿਰਡੀ ਵਾਲੇ ਸਾਈਂ ਬਾਬਾ ਉਹਨਾਂ ਦੇ ਨਾਮ ਤੇ, ਹਨਾ, ਜਾਰੀ ਕੀਤਾ ਹੋਇਆ ਹੈ। ਆਨਾ 1818 ਦਾ। ਇੱਕ ਆਨਾ ਹੁੰਦਾ ਹੈ ਜੀ 6.25 ਪੈਸਿਆਂ ਦੇ ਬਰਾਬਰ, ਹਨਾ। ਤਾਂ ਹਾਫ ਆਨਾ ਤੁਸੀਂ ਦੇਖ ਲਓ, ਹਨਾ, ਤੇ ਆਨੇ ਦੀ ਵੈਲਿਊ ਮਤਲਬ 6.25, 6.25 ਪੈਸੇ ਹੁੰਦੀ ਹੈ ਇੱਕ ਆਨੇ ਦੀ ਵੈਲਿਊ। ਇਹ ਈਸਟ ਇੰਡੀਆ ਕੰਪਨੀ, ਬ੍ਰਿਟਿਸ਼ ਰਾਜ ਦੇ ਵਿੱਚ ਜਾਰੀ ਕੀਤਾ ਹੋਇਆ, ਈਸਟ ਇੰਡੀਆ ਕੰਪਨੀ ਦੇ ਦੁਆਰਾ ਜਾਰੀ ਕੀਤਾ ਹੋਇਆ ਹੈਗਾ। ਇਹ ਉਹਨਾਂ ਦੇ ਰੂਲ ਦੇ ਅੰਡਰ ਬਣਿਆ ਹੋਇਆ ਹੈਗਾ। ਉਰਦੂ ਦੇ ਵੀ ਅੱਖਰ ਲਿਖੇ ਹੋਏ ਨੇ ਇਹਦੇ ਉੱਪਰ, ਹਨਾ, ਉਰਦੂ 'ਚ ਵੀ ਲਿਖਿਆ ਹੋਇਆ ਹੈਗਾ ਤੇ ਇੰਗਲਿਸ਼ ਦੇ ਵਿੱਚ ਵੀ। ਪਿੱਛੇ ਇਹਦੇ ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈਗਾ ਤੇ ਸਾਈਂ ਬਾਬਾ ਦੀ ਜਿਹੜੀ ਮੂਰਤੀ ਟਾਈਪ ਉੱਤੇ ਜਿਹੜੀ ਪਿਕਚਰ ਬਣਾਈ ਹੋਈ ਹੈ। ਇਹ ਹੈ ਜੀ 1 ਰੁਪੀ ਇੰਡੀਆ, 1904 ਦੇ ਵਿੱਚ 1 ਰੁਪੀ ਇੰਡੀਆ। ਇਹਦੇ ਵਿੱਚ ਪਿੱਛੇ ਬਣੀ ਹੋਈ ਹੈ ਜੀ ਕਿੰਗ ਇੰਪੀਰੀਅਰ ਦੀ, ਮਤਲਬ ਫੋਟੋ ਜਿਹੀ ਬਣਾਈ ਹੋਈ ਹੈ ਇਹਨਾਂ ਨੇ, ਹਨਾ। ਐਡਵਰਡ 7th ਲਿਖਿਆ ਹੋਇਆ ਹੈਗਾ ਤੇ 1 ਰੁਪੀ ਇੰਡੀਅਨ ਹੈ। ਕਿੰਗ ਦਾ ਕਰਾਊਨ ਵੀ ਬਣਿਆ ਹੋਇਆ ਹੈ, ਮਤਲਬ ਕਿਸੇ ਕਿੰਗ ਦੇ ਉੱਤੇ ਜਿਹੜਾ ਇਹ ਜਾਰੀ ਕੀਤਾ ਹੋਇਆ। ਕਿੰਗ ਐਂਡ ਇੰਪੀਰੀਅਰ ਵੀ ਲਿਖਿਆ ਹੋਇਆ ਸਾਈਡ ਤੇ, ਹਨਾ। 1 ਰੁਪੀ ਸੀ ਇੰਡੀਅਨ 1904 ਦੇ ਵਿੱਚ। ਨੈਕਸਟ ਨੇ ਜੀ 2 ਰੁਪੀਜ਼। ਇਹਦੇ ਪਿੱਛੇ ਬਣੀ ਹੋਈ ਹੈ ਜੀ ਸ਼੍ਰੀ ਅਰਵਿੰਦ, ਸ਼੍ਰੀ ਅਰਵਿੰਦ ਸੰਪੂਰਨ ਜੀਵਨ ਯੋਗ ਹੈ, ਮਤਲਬ ਯੋਗਾ ਦੇ ਉੱਤੇ, ਹਨਾ, ਬਣਾਇਆ ਹੋਇਆ ਹੈਗਾ। 1998, 1998 ਦੇ ਵਿੱਚ ਬਣਾਇਆ ਹੋਇਆ ਇਹ, ਜਾਰੀ ਕੀਤਾ ਹੋਇਆ ਸਿੱਕਾ 2 ਰੁਪਏ ਦਾ। ਨੈਕਸਟ ਹੈ ਜੀ 5 ਰੁਪਏ ਇੰਡੀਅਨ, ਜਿਹਦੇ ਪਿੱਛੇ ਬਣੇ ਹੋਏ ਹੈ ਜੀ ਸੰਤ ਅਲਫੋਂਸਾ ਜਨਮ ਸ਼ਤਾਬਦੀ ਨੂੰ ਮੁੱਖ ਰੱਖ ਕੇ ਜਿਹੜਾ ਇਹ ਸਿੱਕਾ ਜਾਰੀ ਕੀਤਾ ਗਿਆ 1910, 2009, 5 ਰੁਪਏ ਦਾ ਸਿੱਕਾ ਜੀ ਇੰਡੀਅਨ। ਨੈਕਸਟ ਹੈ ਜੀ 5 ਰੁਪਏ ਦਾ ਸਿੱਕਾ। ਇਹਦੇ ਪਿੱਛੇ ਬਣਿਆ ਹੋਇਆ ਜੀ ਭਾਰਤੀ Reserve Bank of India Platinum Jayanti, platinum jubilee ਦੇ ਤਹਿਤ 1935 ਤੋਂ 2010 ਤੱਕ ਮਤਲਬ ਇਹ ਸਿੱਕਾ ਜਿਹੜਾ ਬਣਾਇਆ ਗਿਆ ਹੈਗਾ 5 ਰੁਪਏ ਦਾ, ਰਿਜ਼ਰਵ ਬੈਂਕ ਦੀ ਪਲੈਟੀਨਮ ਜਯੰਤੀ ਨੂੰ ਮੁੱਖ ਰੱਖਦੇ ਹੋਏ, ਹਨਾ, ਉਹਦੇ ਤਹਿਤ। ਨੈਕਸਟ ਹੈ ਜੀ 5 ਰੁਪੀਜ਼ ਇੰਡੀਅਨ। ਇਹਦੇ ਪਿੱਛੇ ਬਣਿਆ ਹੋਇਆ ਜੀ ਆਯਕਰ ਭਾਰਤ ਨਿਰਮਾਣ ਕੇ ਵਰਸ਼ Income Tax 150 years of building India, 150 ਸਾਲ ਇਨਕਮ ਟੈਕਸ ਦੇ ਕੰਪਲੀਟ ਹੋਣ ਤੇ ਚਾਣਕਿਆ ਦੀ ਉਹ ਬਣੀ ਹੋਈ ਹੈ ਪਿੱਛੇ, ਤੇ ਉਦੋਂ ਹੀ ਸਿੱਕਾ ਜਾਰੀ ਕੀਤਾ ਗਿਆ ਹੈਗਾ 5 ਰੁਪੀਸ ਦਾ, 5 ਰੁਪਏ ਦਾ। ਨੈਕਸਟ 5 ਰੁਪਏ, ਇਹ ਹੈਗਾ ਜੀ 2010 ਦੇ ਵਿੱਚ ਇਹ ਬਣਿਆ ਹੋਇਆ ਹੈਗਾ 1000 ਸਾਲ ਪੂਰੇ ਹੋਣ ਤੇ ਬ੍ਰਹਮਦੀਸ਼ਵਰ ਟੈਂਪਲ ਦੇ 1000 ਸਾਲ ਪੂਰੇ ਹੋਣ ਤੇ ਇਹ ਜਿਹੜਾ ਤੰਜਾਵੁਰ ਦੇ ਵਿੱਚ ਜਿਹੜਾ ਇਹ ਮੰਦਿਰ ਹੈ ਉਹਦੇ 1000 ਸਾਲ ਪੂਰੇ ਹੋਣ ਤੇ 2010 ਦੇ ਵਿੱਚ ਇਹ ਸਿੱਕਾ ਜਿਹੜਾ ਜਾਰੀ ਕੀਤਾ ਗਿਆ ਹੈਗਾ। ਨੈਕਸਟ ਜੀ 5 ਰੁਪਏ ਦਾ ਹੀ ਹੈ ਇਹ ਵੀ ਸਿੱਕਾ। ਸਿੱਕੇ ਬਹੁਤ ਨੇ ਹਨਾ, ਸੇਮ ਸੇਮ 5-5 ਰੁਪਏ ਦੇ, ਪਰ ਪਿੱਛੇ ਜਿਹੜੀਆਂ ਬਣੀਆਂ ਹੋਈਆਂ ਨੇ ਉਹਨਾਂ ਦੀਆਂ ਸਾਰਿਆਂ ਦੀਆਂ ਅਲੱਗ-ਅਲੱਗ ਨੇ ਹਨਾ, ਤਾਂ ਕਰਕੇ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ। ਇਹ ਨੇ ਜੀ ਕੂਕਾ ਅੰਦੋਲਨ ਦੇ 150 ਸਾਲ ਪੂਰੇ ਹੋਣ ਤੇ ਜਾਰੀ ਕੀਤਾ ਗਿਆ ਗਾ। ਕੂਕਾ ਅੰਦੋਲਨ ਸਤਿਗੁਰੂ ਰਾਮ ਸਿੰਘ ਦੇ ਨਾਮ ਤੇ 150 ਸਾਲ ਕੰਪਲੀਟ ਹੋਣ ਤੇ ਉਹਨਾਂ ਦੇ ਇਹ ਸਿੱਕਾ 5 ਰੁਪਏ ਦਾ ਜਾਰੀ ਕੀਤਾ ਗਿਆ ਸੀਗਾ। ਇਹ ਜੀ 5 ਰੁਪਏ ਦਾ ਸਿੱਕਾ ਜਿਹਦੇ ਪਿੱਛੇ ਬਣੀ ਹੋਈ ਹੈ ਜੀ ਮਾਤਾ ਵੈਸ਼ਨੋ ਦੇਵੀ ਦੀ ਹਨਾ, ਜਿਹੜੀ ਉਹ ਬਣੀ ਹੋਈ ਹੈ ਮਾਤਾ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਦੇ ਅੰਡਰ ਜਿਹੜਾ ਇਹ ਸਿੱਕਾ ਹਨਾ ਬਣਾਇਆ ਗਿਆ ਹੈਗਾ। ਪਿੱਛੇ ਮਾਤਾ ਵੈਸ਼ਨੋ ਦੇਵੀ ਦੀ ਉਹਨਾਂ ਨੇ ਮੂਰਤੀ ਜੀ ਬਣਾਈ ਆ ਹਨਾ। ਨੈਕਸਟ ਹੈ ਜੀ 5 ਰੁਪਏ ਦਾ ਸਿੱਕਾ ਜਿਹੜਾ ਦਿੱਲੀ 2010, 2010 ਦੇ ਵਿੱਚ ਜਿਹੜੀਆਂ ਕਾਮਨਵੈਲਥ ਹਨਾ ਗੇਮਸ ਹੋਈਆਂ ਸੀਗੀਆਂ ਅਕਤੂਬਰ 2010 ਦੇ ਵਿੱਚ, ਉਹਦੇ ਤਹਿਤ ਹੈ ਜਿਹੜਾ ਇਹ ਸਿੱਕਾ ਜਾਰੀ ਕੀਤਾ ਗਿਆ ਗਾ। ਕਾਮਨਵੈਲਥ ਗੇਮਸ ਹੋਈਆਂ ਸੀ ਜਿਹੜੀਆਂ। ਇਹ ਦੇਖੋ ਜੀ 5 ਰੁਪਏ ਦਾ ਸਿੱਕਾ ਕਿੱਡਾ ਵੱਡਾ ਹਨਾ, ਇਹਨਾਂ ਦੇ ਮੁਕਾਬਲੇ ਜਿਵੇਂ ਇਹ ਤਾਂ ਛੋਟੇ ਨੇ ਇਦੋਂ ਹਨਾ, ਇਹ ਕਾਫੀ ਵੱਡਾ। ਤੇ ਇਹ ਹੈਗਾ ਜੀ ਜਾਰੀ ਕੀਤਾ ਹੋਇਆ ਇੰਦਰਾ ਗਾਂਧੀ ਦੇ ਨਾਮ ਤੇ 5 ਰੁਪਏ ਦਾ ਸਿੱਕਾ ਜਾਰੀ ਕੀਤਾ ਹੋਇਆ ਜੀ 1917 ਦੇ ਵਿੱਚ। ਇਹ ਵੀ ਦੇਖੋ, ਇਹ ਵੀ ਕਾਫੀ ਵੱਡਾ ਹੈ ਹਨਾ। ਇਹ ਜਾਰੀ ਕੀਤਾ ਹੋਇਆ ਜੀ ਜਵਾਹਰ ਲਾਲ ਨਹਿਰੂ ਦੀ ਜਨਮ ਸ਼ਤਾਬਦੀ ਤੇ ਹਨਾ, 1999 ਦੇ ਵਿੱਚ। ਜਵਾਹਰ ਲਾਲ ਨਹਿਰੂ ਜੀ ਨੇ ਉਹਨਾਂ ਦੇ ਜਨਮ ਨੂੰ ਮੁੱਖ ਰੱਖਦੇ ਹੋਏ ਹਨਾ 1999 ਦੇ ਵਿੱਚ ਜਾਰੀ ਕੀਤਾ ਹੋਇਆ ਇਹ। ਇਹ ਜੀ 10 ਰੁਪੀਸ ਦਾ ਜਿਹੜਾ ਹੁਣ ਵੀ ਆਪਾਂ ਦੇਖਦੇ ਰਹੇ ਹਾਂ ਪਿੱਛੇ ਜੇ, ਹੁਣ ਤਾਂ ਪਰ ਹਨਾ ਖਤਮ ਹੋ ਗਿਆ। ਤੇ ਭਾਰਤੀ ਰਿਜ਼ਰਵ ਬੈਂਕ ਦੀ ਪਲੈਟੀਨਮ ਜਯੰਤੀ ਤੇ ਇਹ ਵੀ ਜਾਰੀ ਕੀਤਾ ਹੋਇਆ ਹੈਗਾ। 1935 ਤੋਂ ਲੈ ਕੇ 2010 ਤੱਕ ਲਿਖਿਆ ਹੋਇਆ ਇਹਦੇ ਉੱਤੇ। 10 ਰੁਪਏ ਦਾ ਸਿੱਕਾ।
ਇਹ ਹੈ ਜੀ 5 ਸੈਂਟ ਯੂਰੋਪੀਅਨ, 5 ਸੈਂਟ ਹਨਾ, 5 ਸੈਂਟ ਨੇ ਇਹ ਯੂਰੋਪੀਅਨ। ਇਹ ਵੀ ਜੀ, ਇਹ ਹੈਗੇ ਨੇ 50 ਯੂਰੋਪੀਅਨ ਸੈਂਟ। ਇਹਨਾਂ ਤੋਂ ਮਿਲ ਕੇ ਹੀ ਜਿਹੜਾ ਉਹ ਬਣਦਾ ਹੈ ਨਾ, ਯੂਰੋ ਬਣਦਾ ਸੈਂਟਸ ਤੋਂ। 50 ਸੈਂਟ ਨੇ ਇਹ। ਇਹ ਨੇ ਜੀ 50 ਦਿਰਾਮਸ, 50 ਦਿਰਾਮਸ ਇਹ ਹੈਗੇ ਨੇ ਜੀ ਕਤਰ ਦੇ, ਕਤਰ ਦਾ ਸਿੱਕਾ ਇਹ 50 ਦਿਰਾਮਸ ਦਾ। ਪਿੱਛੇ ਦੇਖੋ ਬਣਿਆ ਹੋਇਆ ਹੈ। ਇਹਨਾਂ ਦੀ ਜਿਹੜੀ ਐਸਟੈਬਲਿਸ਼ ਪਿੱਛੇ ਪਾਈ ਹੋਈ ਹੈ ਤੇ ਮਤਲਬ ਇੰਨੇ ਤੱਕ ਇਹ ਸਿੱਕਾ ਬਣੂਗਾ ਜਾਂ ਜੋ ਵੀ ਇਦਾਂ ਦਾ ਹਨਾ ਸਿਸਟਮ ਹੈ। 1902, ਪਹਿਲਾਂ 2020 ਪਾਇਆ ਹੋਇਆ, ਫਿਰ 1941 ਪਾਇਆ ਹੋਇਆ ਤੇ ਪਿੱਛੇ ਸਾਈਨ ਬਣਾਏ ਹੋਏ ਨੇ ਹਨਾ ਆਪਣੀ ਉਹਨਾਂ ਨੇ। State of Qatar, State of Qatar ਲਿਖਿਆ ਹੋਇਆ ਨਾਲ। ਤੇ ਇਹ ਨੇ ਜੀ ਕੁਛ ਕੁ ਨੋਟ, ਜਿਵੇਂ 1 ਰੁਪੀ ਇੰਡੀਅਨ ਹੈ ਇਹ ਹਨਾ, 1 ਰੁਪਇਆ ਜਿਹੜਾ ਹੁਣ ਦੇਖਣ ਨੂੰ ਮਿਲਦਾ ਨਹੀਂ ਹੈਗਾ ਆਮ, ਹੈ ਹੀ ਨਹੀਂ ਕਿਸੇ ਲਵੇ, ਸੰਭਾਲਿਆ ਹੋਇਆ ਹੋਊਗਾ ਹਨਾ ਤਾਂ ਹੀ ਹੈ, ਨਹੀਂ ਨਹੀਂ ਹੈਗਾ ਹਨਾ। 1 ਰੁਪਏ ਦਾ 1 ਰੁਪੀ ਨੋਟ ਹੈ, ਦੇਖੋ 1 ਰੁਪਏ ਦਾ ਨੋਟ ਸੀਗਾ ਗਵਰਨਮੈਂਟ ਆਫ ਇੰਡੀਆ ਦਾ। ਤੇ ਇਹ ਹੈ ਜੀ 2 ਰੁਪੀਸ ਦਾ ਨੋਟ, 2 ਰੁਪਏ ਦਾ ਨੋਟ, ਇਹ ਵੀ ਇੰਡੀਅਨ ਹੈ ਦੇਖੋ, 2 ਰੁਪੀਸ ਦਾ ਇੰਡੀਅਨ, ਜਿਹੜਾ ਇੰਡੀਅਨ ਰੁਪੀਸ ਨੇ 2, ਉਹਨਾਂ ਦਾ ਨੋਟ। ਇਹ ਵੀ 2 ਰੁਪਏ ਦਾ ਨੋਟ ਹੈ ਜੀ ਦੇਖੋ, ਪਰ ਫਰਕ ਹੈ ਇਹਦੇ ਨਾਲੋਂ ਹਨਾ, ਤਾਂ ਹੀ ਕਰਕੇ ਮੈਂ ਦਿਖਾਇਆ ਨੋਟ। ਇਹ ਵੀ 2 ਰੁਪਏ ਦਾ ਹੀ ਹੈ, ਇੰਡੀਆ ਦਾ ਹੀ ਹੈ, ਪਰ ਇਹਦੇ ਨਾਲੋਂ ਇਹਦਾ ਡਿਫਰੈਂਸ ਹੈ, ਫਰਕ ਹੈ ਦੋਵਾਂ 'ਚ, ਤਾਂ ਕਰਕੇ ਮੈਂ ਦਿਖਾਇਆ। ਦੇਖੋ ਪਿੱਛੇ ਚੇਂਜਸ ਨੇ ਇਹ 'ਚ ਹਨਾ। ਇਹ ਨੇ ਜੀ ਨੇਪਾਲ ਦੇ 5 ਰੁਪਏ, ਨੇਪਾਲ ਦੇ, ਨੇਪਾਲ ਰਾਸ਼ਟਰ ਬੈਂਕ, ਰੁਪਏ 5 ਤੁਰੰਤ ਪਾਈਨੇਚ ਹਨਾ ਲਿਖਿਆ ਹੋਇਆ ਇਹਦੇ ਉੱਤੇ। ਨੇਪਾਲ ਦੇ 5 ਰੁਪਏ ਨੇ, ਦੇਖੋ ਰੁਪੀਸ 5 ਵੀ ਲਿਖਿਆ ਹੋਇਆ ਪਿੱਛੇ ਹਨਾ। ਨੈਕਸਟ ਹੈ ਜੀ, ਇਹ ਹੈਗੇ ਨੇ ਜੀ Royal Monetary Authority of Bhutan, Bhutan ਦਾ 1 ਰੁਪਏ। ਭੂਟਾਨ ਦੇ ਵਿੱਚ ਜਿਹੜੀ ਕਰੰਸੀ ਚੱਲਦੀ ਹੈ ਉੱਥੇ ਨੈਗੁਲਟਰਮ, 1 ਨੈਗੁਲਟਰਮ ਹੈ ਇਹ, ਇੱਕ ਨੈਗੁਲਟਰਮ ਆ ਹਨਾ, ਨੇ ਭੂਟਾਨ ਦਾ ਜਿਹੜਾ 1 ਰੁਪਏ ਹਨਾ। ਦੇਖੋ ਇਹ ਨੇ ਜੀ ਆਪਣੇ ਇੰਡੀਅਨ 5 ਰੁਪਏ, ਟਰੈਕਟਰ ਵਾਲੇ ਹਨਾ, ਟਰੈਕਟਰ ਵਾਲੇ 5 ਰੁਪਏ ਜਿਹਨੂੰ ਆਪਾਂ ਕਹਿੰਦੇ ਆ ਹਨਾ। ਬਹੁਤ ਵਧੀਆ ਲੱਗਦੇ ਨੇ ਇਹ ਸਾਰਿਆਂ ਨੂੰ ਹੀ, ਟਰੈਕਟਰ ਵਾਲੇ ਨੇ, ਕਿਉਂਕਿ ਕਿਸਾਨਾਂ ਦੀਆਂ ਤਾਂ ਵੈਸੇ ਹੀ ਯਾਦਾਂ ਜੁੜੀਆਂ ਨੇ ਟਰੈਕਟਰ ਦਾ ਬਣਿਆ ਹੋਇਆ। ਤੇ ਇੰਡੀਅਨ 5 ਰੁਪੀਸ, ਇਹ ਨੋਟ ਵੀ ਤਕਰੀਬਨ ਤਕਰੀਬਨ ਹੁਣ ਖਤਮ ਹੀ ਹੁੰਦਾ ਜਾ ਰਿਹਾ ਹਨਾ, ਠੋਲੂਏ ਆ ਗਏ ਨੇ, ਸਿੱਕੇ ਆ ਗਏ ਨੇ ਹਨਾ, ਤੇ ਇਹ ਨੋਟ ਵੀ ਹੁਣ ਖਤਮ ਹੀ ਹੋ ਗਿਆ। ਸੋ ਇਹ ਸੀ ਜੀ ਸਾਰੇ ਅੱਜ ਦੀ ਕਰੰਸੀ ਬਾਰੇ ਇਨਫੋਰਮੇਟਿਵ ਵੀਡੀਓ।
ਕੁਛ ਕੁ ਨਵਾਂ ਟਰਾਈ ਕਰਨ ਦਾ ਕੋਸ਼ਿਸ਼ ਕੀਤਾ ਵੀ ਚਲੋ ਹਨਾ, ਜਿਹੜੀ ਚੀਜ਼ ਆਪਣੇ ਕੋਲ ਹੈਗੀ ਹੈ ਉਹਦੇ ਬਾਰੇ ਆਪਾਂ ਹਨਾ ਦੱਸੀਏ। ਤੇ ਹੋਪ ਕਿ ਤੁਹਾਨੂੰ ਸਾਡਾ ਵਲੌਗ ਪਸੰਦ ਆਊਗਾ ਜੀ। ਇੱਥੇ ਕਰਦੇ ਹਾਂ ਜੀ ਆਪਣੇ ਅੱਜ ਦੇ ਵਲੌਗ the and. ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ।